ਦਾ ਕੀ ਹਾਲ ਆ? ਕਦੇ ਗੇੜਾ ਮਾਰ ਕੇ ਆਇਓ ਸਰਕਾਰੀ ਵਾਟਰ ਵਰਕਸ ਦਾ ਕੀ ਹਾਲ ਆ? ਕਦੇ ਗੇੜਾ ਮਾਰ ਕੇ ਆਇਓ ਬਈ ਪਿੰਡ ਦੇ ਸਕੂਲ ਦਾ ਕੀ ਹਾਲ ਆ? ਅਸੀਂ ਕਿਉਂ ਨਹੀਂ ਹੁਣ ਪਿੰਡ ਦੇ ਵਿੱਚ ਆਏ ਹੋਏ ਐਮਐਲਏ ਨੂੰ ਇਸ ਗੱਲ ਵਾਸਤੇ ਗੋਡੇ ਟੇਕਣ ਲਈ ਮਜਬੂਰ ਕਰਦੇ, ਜਾਂ ਸਾਡੀ ਆ ਮੰਗ ਕਿਉਂ ਮਰਦੀ ਜਾਂਦੀ ਆ ਵੀ ਪਿੰਡ ਦੀ ਡਿਸਪੈਂਸਰੀ 'ਚ ਡਾਕਟਰ ਹੋਣਾ ਚਾਹੀਦਾ, ਬਈ ਪਿੰਡ ਦੇ ਸਕੂਲ 'ਚ ਅਧਿਆਪਕ ਪੂਰੇ ਹੋਣੇ ਚਾਹੀਦੇ ਆ, ਬਈ ਪਿੰਡ ਦੀ ਪਸ਼ੂ ਡਿਸਪੈਂਸਰੀ ਸਹੀ ਚੱਲਦੀ ਹੋਣੀ ਚਾਹੀਦੀ ਆ, ਬਈ ਪਿੰਡ ਦਾ ਵਾਟਰ ਵਰਕਸ ਸਹੀ ਤਰੀਕੇ ਨਾਲ ਕੰਮ ਕਰਦਾ ਹੋਣਾ ਚਾਹੀਦਾ? ਸਾਡੀਆਂ ਇਹ ਮੰਗਾਂ ਕਿੱਥੇ ਗਈਆਂ ਬਈ? ਅਸੀਂ ਕਿਉਂ ਇਹ ਗੱਲ ਪਿੱਛੇ ਛੱਡਤੀ ਬਈ ਜਿਹੜੇ ਆਹ ਸਰਕਾਰੀ ਸਕੂਲ ਆ, ਇਹ ਸਾਡੇ ਜਵਾਕਾਂ ਨੂੰ ਪੜ੍ਹਾਉਣ ਦੇ ਕਾਬਲ ਨਹੀਂ ਰਹੇ? ਅਸੀਂ ਕਿਉਂ ਛੱਡਤੀ ਇਹ ਗੱਲ ਕਿ ਸਾਡਾ ਇਲਾਜ ਕਰਨ ਵਾਸਤੇ ਪਿੰਡ ਦੀ ਸਰਕਾਰੀ ਡਿਸਪੈਂਸਰੀ ਕਾਬਲ ਨਹੀਂ ਰਹੀ? ਅਸੀਂ ਕਿਉਂ ਛੱਡਤੀ ਬਈ ਸਾਡੇ ਪਿੰਡ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣ ਵਾਸਤੇ ਪਿੰਡ ਦਾ ਜਿਹੜਾ ਵਾਟਰ ਵਰਕਸ ਸੀ, ਉਹ ਖਤਮ ਕਰਤਾ ਬਈ ਇਹਨਾਂ ਨੇ? ਅਸੀਂ ਇਹ ਗੱਲਾਂ ਕਿਉਂ ਸੋਚਣੋਂ ਹਟ ਗਏ? ਇਹ ਸਵਾਲ ਨੇ ਸਾਡੇ ਸਾਰਿਆਂ ਵਾਸਤੇ ਬਹੁਤ ਵੱਡੇ, ਤੇ ਇਹਨਾਂ ਸਵਾਲਾਂ ਦਾ ਜਦੋਂ ਹੱਲ ਲੱਭਣ ਤੁਰਦੇ ਆ ਤਾਂ ਲਾਜ਼ਮੀ ਤੌਰ ਤੇ ਖੋਟ ਤੁਹਾਡੇ 'ਚ ਨਹੀਂ ਆ ਬਾਈ, ਖੋਟ ਉਹਨਾਂ 'ਚ ਆ ਜਿਹੜੇ ਕਹਿੰਦੇ ਆ ਬਈ ਯਾਰਾ ਟੂਟੀਆਂ ਦਾ ਪਾਣੀ ਸੜਕਾਂ ਤੇ ਜਾਈ ਡੁੱਲ੍ਹੀ ਜਾਂਦਾ, ਇਹ ਤਾਂ ਬੋਤਲਾਂ 'ਚ ਪਾ ਕੇ ਵਿਕਣਾ ਬਣਦਾ ਸੀ, ਇਹਦੇ ਤੋਂ ਤਾਂ ਮੁਨਾਫਾ ਕਮਾਇਆ। ਕਹਿੰਦੇ ਆ ਬਈ ਕੁਦਰਤ ਵੱਲੋਂ ਬਖਸ਼ੀਆਂ ਹੋਈਆਂ ਖਾਣਾਂ ਦੇ ਵਿੱਚੋਂ ਆ ਰਿਹਾ ਕੋਲਾ ਜਿਹੜਾ ਇੱਥੇ ਬਿਜਲੀ ਪੈਦਾ ਕਰਕੇ ਦਿੰਦਾ ਸਾਨੂੰ, ਯਾਰ ਉਹਦੇ ਦੇ ਉੱਤੇ ਆਮ ਲੋਕਾਂ ਦਾ ਹੱਕ ਨਹੀਂ ਹੋਣਾ ਚਾਹੀਦਾ। ਉਹ ਤੋਂ ਤਾਂ ਬਾਈ ਬਿਜਲੀ ਪੈਦਾ ਕਰਕੇ ਅਸੀਂ ਮੁਨਾਫਾ ਕਮਾ ਸਕਦੇ ਆ। ਇਸੇ ਕਰਕੇ ਇਹਨਾਂ ਨੂੰ ਉਹ ਪ੍ਰਾਈਵੇਟ ਥਰਮਲਾਂ ਵੱਲ ਨੂੰ ਤੋਰਿਆ ਗਿਆ। ਤੇ ਜਿਹੜੇ ਕਹਿੰਦੇ ਆ ਬਾਈ ਬਈ ਜਿਹੜੇ ਆ ਗੋਡੇ ਆ ਨਾ, ਗੋਡੇ ਜੇ ਦੁਖਦੇ ਆ ਨਾ ਕਿਸੇ ਦੇ, ਤਾਂ ਫਿਰ ਲਾਜ਼ਮੀ ਤੌਰ ਤੇ ਇਹਦੇ ਚੋਂ ਵੀ ਮੁਨਾਫਾ ਕਮਾਇਆ ਜਾ ਸਕਦਾ। ਉਸ ਮੁਨਾਫੇ ਦੀ ਇੰਨੀ ਭੁੱਖ ਨੇ ਸਾਨੂੰ ਇੱਥੋਂ ਕਿੱਥੋਂ ਕਿੱਥੇ ਲਿਆਂਦਾ? ਇਹ ਸਵਾਲ ਅੱਜ ਸਾਡੇ ਸਾਰਿਆਂ ਵਾਸਤੇ ਸੋਚਣ ਦੇ ਆ। ਤੁਸੀਂ ਗਏ ਹੋਵੋਗੇ, ਤੁਹਾਡੇ ਨਾਲਦਿਆਂ ਨੇ, ਤੁਹਾਡੇ ਘਰਦਿਆਂ ਨੇ, ਕਦੇ ਤੁਹਾਡੇ ਰਿਸ਼ਤੇਦਾਰਾਂ ਨੇ ਇਹ ਗੱਲ ਵੇਖੀ ਹੋਣੀ ਆ ਕਿ ਅੱਜ ਤੁਸੀਂ ਕਿਸੇ ਡਾਕਟਰ ਕੋਲੇ ਵਗ ਜਾਓ, ਕਿਤੇ ਭੁੱਲ ਭੁਲੇਖੇ ਵੀ ਕਿਤੇ ਗੋਡੇ ਤੇ ਹੱਥ ਰੱਖ ਕੇ ਕਹਿ ਦਿਓ ਵੀ ਮੇਰਾ ਤਾਂ ਇੱਥੋਂ ਦੁਖਦਾ, ਜੇ ਨਾ ਪੰਜਾਂ ਮਿੰਟਾਂ 'ਚ ਤੁਹਾਡੇ ਗੋਡੇ ਬਦਲਣ ਦੀ ਤਿਆਰੀ ਕਰ ਲਈ ਤਾਂ ਮੈਨੂੰ ਕਹਿ ਦਿਓ। ਕਾਰਨ ਕੀ ਆ? ਸਾਰਿਆਂ ਦੇ ਆਯੁਸ਼ਮਾਨ ਕਾਰਡ ਬਣੇ ਆ, ਮੋਟੇ ਕਮਿਸ਼ਨ ਆਉਂਦੇ ਨੇ, ਸਰਕਾਰਾਂ ਨੂੰ ਵੀ ਆਉਂਦੇ ਨੇ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਆਉਂਦੇ ਨੇ। ਉਹਨਾਂ ਕਮਿਸ਼ਨਾਂ ਦੇ ਵਿੱਚੋਂ ਆ ਤੁਹਾਡੇ ਗੋਡੇ ਬਦਲੇ ਜਾ ਰਹੇ ਆ। ਆ ਪਿੱਛੇ ਜੇ ਏਮਜ਼ ਦੀ ਇੱਕ ਰਿਪੋਰਟ ਆਈ ਸੀ, ਜਿਹਦੇ ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਕਿ ਜੇ ਸੌ ਗੋਡਿਆਂ ਦਾ ਆਪਰੇਸ਼ਨ ਹੁੰਦਾ ਤਾਂ ਉਹਦੇ ਚੋਂ ਸੈਂਤੀ ਗੋਡੇ ਜਿਹੜੇ ਆ ਉਹ ਬਦਲਣ ਯੋਗ ਸੀ, ਬਾਕੀ ਦੇ ਤਰੇਹਠ ਜਿਹੜੇ ਆ ਉਹ ਮੁਨਾਫੇ ਦੀ ਭੁੱਖ ਬਦਲਾ ਰਹੀ ਆ। ਭਰਾਵੋ, ਇਸ ਗੱਲ ਨੂੰ ਸਾਨੂੰ ਸੋਚਣਾ ਪੈਣਾ, ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਸਾਡਾ ਇਲਾਜ ਮਹਿੰਗਾ ਹੁੰਦਾ ਜਾ ਰਿਹਾ। ਸਰਕਾਰ।